ਨਕੋਦਰ ਦੇ ਨਿਵਾਸੀ ਆ ਨਕੋਦਰ ਦੇ ਆ ਨਕੋਦਰ ਚ ਨਸ਼ਾ ਖਤਮ ਹੋ ਗਿਆ ਨਸ਼ਾ ਖਤਮ ਨਹੀਂ ਹੋਇਆ ਜੀ ਅੱਛਾ ਵਿਕਦਾ ਖੜਾ ਜਾ ਉਹ ਤੋਂ ਮਾ ਜਿਹੜੇ ਠੀਕ ਹੈ 2 ਕੇ ਲੋਂਦੇ ਨਸ਼ਾ ਕਰੀ ਜਾਂਦੇ ਆ ਠੀਕ ਹੈ 2 ਕੇ ਇੱਕ ਬੜਾ ਮਾਰੂ ਨਸ਼ਾ ਸੀ ਕਿੱਟੇ ਦਾ ਨਸ਼ਾ ਹਾਂ ਜੀ ਨੂੰ ਨਕੋਦਰ ਦੀ ਗੱਲ ਕਰੀ ਕਿ ਨਕੋਦਰ ਚ ਖਤਮ ਹੋ ਚੁੱਕਿਆ ਉਹ ਨਹੀਂ ਨਕੋਦਰ ਦੇ ਵਿੱਚ ਹੁਣ ਐ ਨਹੀਂ ਗਾ ਚਿੱਟਾ ਪਹਿਲਾਂ ਨਾਲੋਂ ਕੋਈ ਫਰਕ ਕੋ ਠੱਲ ਪਈ ਹੋਵੇ ਹਾਂ ਜੀ ਠੱਲ ਪਈ ਆ ਹੋਣ ਨੇਗਾ ਸਰਕਾਰਾਂ ਦੇ ਪਹਿਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ ਚ ਕੋਈ ਫਰਕ ਲੱਗਦਾ ਵਾ ਫਰਕ ਲੱਗਦਾ ਜੀ ਕੀ ਫਰਕ ਕੀ ਲੱਗਦਾ ਫਰਕਾ ਹੁਣ ਘਟਿਆ ਹੀ ਆ ਉਹ ਘਟਿਆ ਤਾਂ ਉਹ ਨੂੰ ਕੋਈ ਫਰਕ ਲੱਗਿਆ ਕੇ ਨਾਲੋਂ ਪਤਾ ਕਰ ਲੈਣੇ ਹੋ ਕਿਦਾਂ ਨਹੀਂ ਮੈਂ ਨਹੀਂ ਕਰਦਾ ਨਾ ਜੀ ਆ ਪਤਾ ਮੈਂ ਕਹ ਤੁਸੀਂ ਤਾਂ ਨਹੀਂ ਬੋਲ ਰਹੇ ਕਿ ਤੇ ਵੀ ਤੁਹਾਡੇ ਨੰਬੰਦ ਹੋ ਜੇ ਨਹੀਂ ਨਹੀਂ ਇਹ ਕਰਦੇ ਹੀ ਨੇਗੇ ਦੇਖ ਲਓ ਤਾਂ ਫੇਰ ਹੋਊਗਾ ਜੇ ਇਹ ਕਰਦੇ ਹੋਏ ਇਦਾਂ ਦਾ ਹੋਵੇ ਨਾ ਮੈਂ ਹਸਪਤਾਲ ਵੀ ਚੱਲ ਜਾਣਾ ਸਵੇਰੇ ਸਵੇਰੇ ਉਹ ਨਾ ਮੈਂ ਗੋਲੀਆਂ ਹੀ ਲੈਣੇ ਤੁਸੀਂ ਵੀ ਲੱਗੇ ਹੋ ਜਾਣੇ ਹੋ ਦੱਸੋ ਨਹੀਂ ਉਹ ਤਾਂ ਖਾਣੇ ਇੱਕ ਦੋ ਗੋਲੀਆਂ ਇੱਕ ਦੋ ਖਾਣੇ ਹੋਣਾ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਨਸ਼ਾ ਖਤਮ ਹੋ ਗਿਆ ਨਹੀਂ ਜਿਹੜਾ ਚਿੱਟਾ ਖਾਂਦੇ ਉਹ ਤਾਂ ਖਾਤੋ ਦਿਮਾਗ ਉਹ ਵੀ ਇੱਕ ਉਹ ਵੀ ਇੱਕ ਨਸ਼ਈ ਹੈ ਨਾ ਉਸ ਜਿਹਾ ਪਹਿਲਾਂ ਡੋਟੇ ਖਾਂਦੇ ਹੋਗੇ ਪੋਸਟ ਖਾਂਦੇ ਹੋਗੇ ਹੋਣੀ ਮਿਲਦਾ ਹੁਣ ਗੋਲੀ ਖਾਣੇ ਹੋ ਫਿਰ ਫਰਕ ਤਾਂ ਕੋਈ ਨਾ ਪਿਆ ਸਹੀ ਗੱਲ ਉਹ ਤਾਂ ਨਹੀਂ ਫਰਕ ਆ ਪਤਾ ਨਹੀਂ ਵੀ ਆਪਾਂ ਨਖੋਦਰ ਦੇ ਸੀ ਹਕੇ ਮਹਤਪੁਰ ਦੇ ਜਿਹੜੀ ਇਹਦੇ ਮਹਤਪੁਰ ਤੋਂ ਅੱਗੇ ਕਿਹੜਾ ਪਿੰਡ ਹੈ ਜੀ ਆਪਣਾ ਆਪਣਾ ਕੈਮ ਵਾਲਾ ਬਿੱਲਾ ਬਗੇਲਾ ਇੱਥੇ ਕੈਮ ਵਾਲੇ ਚ ਤਾਂ ਬੜਾ ਨਸ਼ਾ ਵਿਕਦਾ ਕਹਿੰਦੇ ਪਿੰਡ ਦੇ ਕੜ ਕਿਈ ਮੁੰਡੇ ਲੱਗੇ ਹੋਏ ਹਾਂਜੀ ਉੱਥੇ ਨਸ਼ਾ ਬਹੁਤ ਵਿਕਦਾ ਬਹੁਤ ਹਾਂਜੀ ਉਹ ਬਿਮਾਰਦਾ ਨਹੀਂ ਗਈ ਹਾਂਜੀ ਉਧਰ ਨਾ ਇੰਨਾ ਫਿਕਰ ਦੇ ਫੜਦੇ ਨਹੀਂਗੇ ਮਰਦੇ ਨੇਗੇ ਹਾਂਜੀ ਇਹ ਵੀ ਮੈਂ ਮੇਰੇ ਤੋਂ ਜਾਣਕਾਰੀ ਚ ਆਇਆ ਸੀ ਕਹਿੰਦੇ ਉੱਥੇ ਮੁੰਡੇ ਬੜੇ ਮਰਿਆ ਹਾਂਜੀ ਬਹੁਤ ਮਰਦੇ ਆ ਪਿੰਡ ਵਿੱਚੋਂ ਮਤਲਬ ਜੇਕਰ ਐਵਰੇਜ ਲਈਏ ਕਿੰਨੇ ਕੁ ਮਾਮਾ ਦੇ ਪੁੱਤ ਦੂਰ ਹੋ ਗਏ ਹਾਂਜੀ ਟਾਲੀ ਜਾਨੀ ਸ਼ਨਾ ਬੋਟੇ ਵਾਲੀਆਂ ਸ਼ਨਾ ਤੇ ਇਧਰ ਭੋੜਿਆ ਪੈ ਜਾਂਦਾ ਵੀ ਲੱਭ ਕੇ ਲਾ ਕੈਮ ਵਾਲਾ ਉਮਰੇ ਆਲ ਦੇ ਬਹੁਤ ਉਹ ਬਿਮਾਰ ਸੱਪੇ ਅਡਾ ਚੜ ਜਾਂਦੀ ਦੁੱਖ ਹੁੰਦਾ ਤੁਸੀਂ ਵੀ ਮਾਂ ਹੋਗੇ ਦੁੱਖ ਹੁੰਦਾ ਦਿਲ ਅੰਦਰੋਂ ਰੋਂਦਾ ਜੀ ਉਹ ਤੋਂ ਹਾਂਜੀ ਬਹੁਤ ਦੁੱਖ ਹੁੰਦਾ ਪਰ ਇਹ ਤਾਂ ਵੀ ਦੁੱਖ ਹੁੰਦਾ ਕਿ ਦੇਖੋ ਜੰਨਰ ਨੂੰ ਅਸੀਂ ਵੋਟਾਂ ਪਾਉਨੇ ਆ ਸਰਕਾਰ ਚ ਕੋਈ ਉਹ ਵੀ ਸੁਣਦਾ ਹੀ ਕੋਈ ਨਹੀਂ ਕੋਈ ਨਹੀਂ ਬੰਦ ਨਹੀਂ ਹੋ ਰਿਹਾ ਚਿੱਟਾ ਨਾ ਚਿੱਟਾ ਬੰਦ ਨਹੀਂ ਹੋ ਰਿਹਾ ਹਾਂ ਨਹੀਂ ਜੀ ਪੰਜਾਬ ਸਰਕਾਰ ਨੇ ਇੱਕ ਵੱਡੀ ਮਹਮੂਬੱਦੀ ਹੋਈ ਹੈ ਕਿ ਯੁੱਧ ਨਸ਼ਿਆਂ ਵਿਰੁੱਧ ਇੱਕ ਵੱਡਾ ਸਲੋਗਨ ਦੇ ਦਿੱਤਾ ਕਿ ਯੁੱਧ ਨਸ਼ਿਆਂ ਵਿਰੁੱਧ ਪਰ ਪਿੰਡਾਂ ਦੇ ਹਾਲਾਤ ਕਿਹਨੇ ਆਮ ਲੋਕ ਇਸ ਵਾਰ ਕੀ ਸੋਚਦੇ ਨੇ ਪੰਜਾਬ ਪੁਲਿਸ ਜੋ ਕਾਰਵਾਈ ਕਰ ਰਹੀ ਹੈ ਬੀਤੇ ਦਿਨੀ ਇੱਕ ਵੱਡਾ ਹਾਦਸਾ ਵਾਪਰਿਆ ਸ਼ਰਾਬ ਨੂੰ ਲੈ ਕੇ ਜਿਸ ਦੇ ਦਰਮਿਆਨ ਬਹੁਤ ਸਾਰੀਆਂ ਮੌਤਾਂ ਵੀ ਹੋਈਆਂ ਤੇ ਸ਼ਰਾਬ ਤੇ ਕਾਰਵਾਈ ਹੋ ਰਹੀ ਹੈ ਜੇਕਰ ਲੋਕ ਕਲਜਾਮ ਲਗਾਉਂਦੇ ਆ ਵੀ ਜੇ ਕੋਈ ਨਸ਼ਾ ਫੜਿਆ ਜਾਂਦਾ ਜੁਨਸ਼ਾ ਕਰਦੇ ਆ ਤਾਂ ਪੁਲਿਸ ਉਹਦੇ ਪਹੁੰਚਦੀ ਨਹੀਂ ਤੇ ਇੱਕ ਬੜਾ ਜਿਆਦਾ ਸੋਸ਼ਲ ਮੀਡੀਆ ਤੇ ਇੱਕ ਵਾਇਰਲ ਪੰਜਾਬ ਪੁਲਿਸ ਦੀ ਲੇਡੀਆਂ ਲੋਕ ਕਮੈਂਟ ਕਰ ਰਹੇ ਕਿ ਥੋੜੇ ਦਿਨਾਂ ਦੇ ਵਿੱਚ ਉਹ ਬਾਹਰ ਆ ਗਈ ਜੋ ਘਰ ਟਾਏ ਜਾ ਰਿਹਾ ਉਹਨਾਂ ਤੇ ਵੀ ਵੱਡੇ ਕਮੈਂਟ ਹੋ ਰਿਹਾ ਦਰਸਲ ਲੋਕ ਇਸ ਵਾਰ ਕੀ ਸੋਚਦੇ ਆ ਕਿ ਵਾਕਿਆ ਹੀ ਜੋ ਸਰਕਾਰ ਕਹਿ ਰਹੀ ਹੈ ਕਿ ਯੋਧ ਰੈਸ਼ਾਂ ਵਿਰੁੱਧ ਉਸ ਨੂੰ ਕੋਈ ਬੂਰ ਵੀ ਪਿਆ ਜਾਂ ਫਿਰ ਸਿਰਫ ਅਸ਼ਤਿਆਰ ਬਾਜੀ ਕਰਕੇ ਹੋ ਰਿਹਾ ਤੁਸੀਂ ਕਿੱਥੇ ਵੀ ਨਜ਼ਰ ਮਾਰੋਗੇ ਆਮਾ ਦੀ ਪਾਰਟੀ ਦੇ ਵੱਡੇ ਬੋਰਡ ਲੱਗੇ ਹੋਣਗੇ ਇਹ ਉਹ ਸਰਕਾਰ ਹੈ ਜੋ ਕਦੇ ਕਹਿੰਦੀ ਸੀ ਕਿ ਅਸੀਂ ਬੋਰਡਾਂ ਤੇ ਖਰਚਾ ਨਹੀਂ ਕਰਦੇ ਪਰ ਅੱਜ ਦੀ ਤਰੀਕ ਦੇ ਵਿੱਚ ਕਰ ਗੱਲ ਕਰੀਏ ਤਹਰ ਕਪਾਸੇ ਬੋਡੀ ਬੋਰਡ ਨਜ਼ਰ ਆਉਣਗੇ ਤਸ ਵਿਸ਼ੇ ਤੇ ਚਰਚਾ ਕਰਾਂਗੇ ਵੱਖ-ਵੱਖ ਲੋਕਾਂ ਨਾਲ ਗੱਲਬਾਤ ਕਰਾਂਗੇ ਹੋਰ ਜੀ ਕੀ ਹਾਲ ਹੈ ਠੀਠਾ ਕੋ ਜੀ ਪਰ ਨਕੌਦਰ ਦੇ ਨਿਵਾਸੀ ਆ ਨਕੌਦਰ ਦੇ ਹੀ ਆ ਨਕੌਦਰ ਚ ਨਸ਼ਾ ਖਤਮ ਹੋ ਗਿਆ ਨਸ਼ਾ ਖਤਮ ਨਹੀਂ ਹੋਇਆ ਜੀ ਨਸ਼ਾ ਵਿਕਦਾ ਕਿਹੜਾ ਜਾਂਦਾ ਮੈਂ ਕਹਦਾ ਆ ਜਿਹੜੇ ਠੀਕੇ ਟੋਕੇ ਲਾਉਂਦੇ ਨਸ਼ਾ ਕਰੀ ਜਾਂਦੇ ਆ ਠੀਕੇ ਟੋਕੇ ਇੱਕ ਬੜਾ ਮਾਰੂ ਨਸ਼ਾ ਸੀ ਕਿੱਟੇ ਦਾ ਨਸ਼ਾ ਹਾਂ ਜੀ ਨੂਨ ਨਕੌਦਰ ਦੀ ਗੱਲ ਕਰੀ ਕਿ ਨਕੌਦਰ ਚ ਖਤਮ ਹੋ ਚੁੱਕਿਆ ਉਹ ਇਹ ਨਕੌਦਰ ਦੇ ਵਿੱਚ ਹੁਣ ਐ ਨਹੀਂਗਾ ਚਿੱਟਾ ਹੋਣਾ ਪਹਿਲਾਂ ਨਾਲੋਂ ਕੋਈ ਫਰਕ ਕੋਈ ਠੱਲ ਪਈ ਹੋਵੇ ਹਾਂਜੀ ਠੱਲ ਪਈ ਆ ਹੋਣ ਨੇਗਾ ਸਰਕਾਰਾਂ ਦੇ ਪਹਿਲੀਆਂ ਸਰਕਾਰਾਂ ਤੇ ਹੁਣ ਦੀ ਸਰਕਾਰ ਚ ਕੋਈ ਫਰਕ ਲੱਗਦਾ ਵਾ ਫਰਕ ਲੱਗਦਾ ਜੀ ਕੀ ਫਰਕ ਕੀ ਲੱਗਦਾ ਫਰਕਾ ਹੁਣ ਘਟਿਆ ਹੀ ਆ ਉਹ ਘਟਿਆ ਤੁਹਾਨੂੰ ਕੋਈ ਫਰਕ ਲੱਗਿਆ ਕੇ ਨਾਲੋਂ ਹਾਂਜੀ ਫਰਕ ਲੱਗਾ ਜੀ ਤੁਹਾਨੂੰ ਫਰਕ ਲੱਗਿਆ 1000 ਰੁਪਏ ਲੱਗਿਆ ਹੁਣ ਤਾਂ ਭੈਣ ਦੇ ਖਾਤੇ ਚ 1000 ਰੁਪਏ ਆ ਗਏ ਹੁਣ ਹਾਂਜੀ ਹਾਂਜੀ ਆਉਂਦਾ ਵਾ 1000 ਰੁਪਏ ਆ ਕਿੰਜੇਰਵਾਲ ਨੇ ਵਾਦਾ ਕੀਤਾ ਸੀ ਕਿ ਨੇ 1000 1000 ਰੁਪਏ ਜਾਵਾਂਗੇ ਤੇ ਜੋ ਤੁਹਾਡੇ ਵਾਈਫ ਆ ਘਰ ਦੀ ਉਹਦੇ ਖਾਤੇ ਚ 1000 ਰੁਪਏ ਆਉਂਦਾ ਵਾ ਹਾਂ ਜੀ ਨੇ ਵੀ ਘਰ ਦੇ ਗੁਜ਼ਰ ਗਏ ਹੁਣ ਅੱਛਾ ਉਹਨਾਂ ਦੇ ਹੋਰ ਆਪਣੀਆਂ ਭੈਣਾਂ ਹੋਣਗੇ ਉਹਨਾਂ ਦੇ ਆਉਂਦਾ ਹੋਵੇ ਉਹਨਾਂ ਦੇ ਆਉਂਦਾ ਹੋਊਗਾ ਜੀ ਸਾਰਿਆਂ ਦੇ ਹੋਣ ਲੱਗਿਆ ਵਾ ਹਾਂ ਜੀ ਹਾਂ ਜੀ ਕਮਾਲ ਹੋ ਗਈ ਆ ਸਾਰਿਆਂ ਨੇ ਆਉਣ ਲੱਗ ਗਿਆ ਵਾ ਸਾਰਿਆਂ ਦੇ ਆਉਂਦਾ ਹੋਊਗਾ ਪਤਾ ਨਹੀਂਗਾ ਸਾਰਿਆਂ ਕਿਸੇ ਦੇ ਮੈਂ ਤੁਹਾਡੇ ਜਾਣ ਕਰਨ ਦੱਸਣਾ ਦੱਸ ਦੇਣਾ ਕਿ ਵਾਦੇ ਜਰੂਰ ਕੀਤੇ ਸੀ ਪਰ ਕੱਖ ਨਹੀਂ ਮਿਲਿਆ ਜੇ ਹਾਂਜੀ ਹਾਂਜੀ ਤੇ ਕਰ ਕੱਖ ਨਹੀਂ ਮਿਲਿਆ ਜੇ ਤੁਸੀਂ ਨਸ਼ਾ ਪਤਾ ਕਰ ਲੈਣੇ ਹੋ ਕਿਦਾਂ ਨਹੀਂ ਮੈਂ ਨਹੀਂ ਕਰਦਾ ਨਾ ਸ਼ਾਪ ਪਤਾ ਮੈਂ ਕਹ ਤੁਸੀਂ ਤਾਂ ਨਹੀਂ ਬੋਲ ਰਹੇ ਕਿ ਤੇ ਵੀ ਤੁਹਾਡੇ ਨੰਬੰਦ ਹੋ ਜੇ ਨਹੀਂ ਨਹੀਂ ਇਹ ਕਰਦੇ ਹੀ ਤੇਗੇ ਦੇਖ ਲਓ ਤਾਂ ਫੇਰ ਹੋਊਗਾ ਜੇ ਇਹੇ ਕਰਦੇ ਹੋਵੇ ਐਦਾਂ ਦਾ ਹੋਵੇ ਨਾ ਮੈਂ ਹਸਪਤਾਲ ਵੀ ਚੱਲ ਜਾਣਾ ਸਵੇਰੇ ਸਵੇਰੇ ਉਹਨਾਂ ਨੂੰ ਗੋਲੀਆਂ ਲਈ ਲੈਣ ਚ ਤੁਸੀਂ ਵੀ ਲੱਗੇ ਹੋ ਜਾਣਦੇ ਹੋ ਦੱਸੋ ਵੀ ਉਹ ਤਾਂ ਖਾਣੇ ਇੱਕਦਮ ਗੋਲੀਆਂ ਇੱਕਦਮ ਖਾਣੇ ਹੋਣਾ ਫਿਰ ਤੁਸੀਂ ਕਿੱਦਾਂ ਕਹਿ ਸਕਦੇ ਹੋ ਕਿ ਨਸ਼ਾ ਖਤਮ ਹੋ ਗਿਆ ਨਹੀਂ ਖਾਧਾ ਜਿਹੜਾ ਚਿੱਟਾ ਖਾਂਦੇ ਉਹ ਤਾਂ ਖਾਧਾ ਵੀ ਨਹੀਂ ਜਿਹੜਾ ਚਿੱਟਾ ਖਾਂਦੇ ਉਹ ਵੀ ਇੱਕ ਨਸ਼ਾ ਹੀ ਹੈ ਨਾ ਤੁਸੀਂ ਪਹਿਲਾਂ ਡੋਡੇ ਖਾਂਦੇ ਹੋਵੋਗੇ ਪੋਸਟ ਖਾਂਦੇ ਹੋਵੋਗੇ ਉਹ ਨਹੀਂ ਮਿਲਦਾ ਉਹਨਾਂ ਗੋਲੀ ਖਾਣੇ ਹੋ ਫਿਰ ਫਰਕ ਤਾਂ ਕੋਈ ਨਾ ਪਿਆ ਸਹੀ ਗੱਲ ਉਹ ਤਾਂ ਨਹੀਂ ਫਰਕ ਆ ਚਿੱਟੇ ਦਾ ਫਰਕ ਪੈ ਗਿਆ ਬਲੇ ਉਹਦਾ ਨਹੀਂ ਫਰਕ ਚਿੱਟੇ ਦਾ ਫਰਕ ਫਿਰ ਕਿੱਥੋਂ ਪੈ ਗਿਆ ਤੁਸੀਂ ਦੱਸੋ ਕਿਹੜੇ ਚਿੱਟੇ ਮੇਰੀ ਗੱਲ ਸੁਣੋ ਜੋ ਚਿੱਟਾ ਪੀਂਦੇ ਸੀ ਖਾਂਦੇ ਸੀ ਉਹ ਹੁਣ ਗੋਲੀਆਂ ਖਾਂਦੇ ਆ ਨਾ ਉਹਦੀ ਡੋਜ਼ ਵਧਾਈ ਜਾਂਦੀ ਹੈ ਨਾ ਘਟਾਈ ਜਾਂਦੀ ਹੈ ਤੇ ਫਰਕ ਦੱਸੋ ਕਿੱਥੋਂ ਪੈ ਗਿਆ ਬਸ ਉਹ ਦਵਾਈ ਉਹ ਗੋਲੀਆਂ ਤੇ ਚਲਦੀਆਂ ਆ ਜਾਂ ਫਿਰ ਐਂਦਾ ਤੁਸੀਂ ਨਹੀਂ ਕਹਿ ਸਕਦੇ ਨਾ ਖਤਮ ਆ ਜਾ ਜੀ ਖਤਮ ਇਹ ਹਾਲਾਤ ਨੇ ਨਸ਼ਾ ਰੱਕ ਰੱਕ ਚ ਵਸਿਆ ਗਿਆ ਇਹ ਬਾਪੂ ਕਹਿੰਦਾ ਕਿ ਮੈਂ ਤਾਂ ਆਪ ਲੈਣ ਚ ਲਾ ਕੇ ਖਾਣਾ ਹੁਣ ਤੁਸੀਂ ਆਈਡੀਆ ਲਾ ਦਿਓ ਕਿ ਕੀ ਬਣੂਗਾ ਇਹ ਰਖਸ਼ੇ ਵਾਲਾ ਰਖਸ਼ੇ ਵਾਲੇ ਤੋਂ ਸ਼ੁਰੂ ਕੀਤੀ ਸੀ ਆਪਾਂ ਤੇ ਵੱਖ-ਵੱਖੇ ਬਾਕੀ ਅੱਗੇ ਕੁਝ ਪੈਣਾ ਖੜੀ ਸਾਰਿਆਂ ਨਾਲ ਗੱਲਬਾਤ ਕਰ ਲਾਂਗੇ ਪਰ ਸ਼ੁਰੂਆਤ ਜੋ ਆਪਾਂ ਕੀਤੀ ਹੈ ਉਹ ਕਹਿ ਸਕਦੇ ਕਿ ਕੰਬੜੀ ਹੋਈ ਹੋਈ ਹੈ ਕੋਈ ਚੰਗੀ ਸ਼ੁਰੂਆਤ ਨਹੀਂ ਹੋਈ ਤਾਂ ਇੱਧਰ ਤੇ ਪੈਣ ਖੜੀ ਜੀ ਹਾਂ ਜੀ ਪੈਂ ਸਸ ਸਤਿ ਸ੍ਰੀ ਅਕਾਲ ਜੀ ਹਾਂ ਕਿੱਥੋਂ ਦੇ ਰਹਿਣ ਵਾਲੇ ਹੋ ਜੀ ਹਾਂਜੀ ਇੱਥੇ ਹੀ ਕੋਟੇ ਆਪਾਂ ਨਸ਼ੇ ਤੇ ਗੱਲ ਕਰ ਰਹੇ ਸੀ ਨਸ਼ਾ ਇੱਕ ਬੜੀ ਵੱਡੀ ਬੜਾ ਵੱਡਾ ਕੋੜ ਸੀਗਾ ਕਿ ਖਤਮ ਹੋ ਗਿਆ ਵਾ ਨਸ਼ਾ ਤੁਹਾਨੂੰ ਕੀ ਲੱਗਦਾ ਵਾ ਹਾਂਜੀ ਹੁਣ ਅੱਗੇ ਨਾਲ ਤਾਂ ਕੁਝ ਖਤਮ ਹੀ ਆ ਕਿਹਨੋਂ ਕੁਝ ਫਰਕ ਲੱਗਦਾ ਵਾ ਹਾਂਜੀ ਫੇਕਨ ਕੋ ਉਧਰ ਦੇ ਵਿੱਚ ਕਿਦਾਂ ਵਿਕਦਾ ਵਗੈਰਾ ਕਿ ਹੁਣ ਪਿਆ ਫਰਕ ਪਤਾ ਨਹੀਂ ਵੀ ਆਪਾਂ ਨਖੋਦਰ ਦਾ ਸੀ ਹਗੇ ਮਹਿਤਪੁਰ ਦੇ ਅਰੀਏ ਦੇ ਮਹਿਤਪੁਰ ਤੋਂ ਅੱਗੇ ਕਿਹੜਾ ਪਿੰਡ ਹੈ ਜੀ ਆਪਣਾ ਆਪਣਾ ਕੈਮਾਲਾ ਬਿੱਲਾ ਬਗੇਲਾ ਠੀਕ ਹੈ ਕੈਮਾਲਾ 'ਚ ਤਾਂ ਬੜਾ ਨਸ਼ਾ ਵਿਕਦਾ ਕਹਿੰਦੇ ਪਿੰਡ ਦੇ ਕੜ ਕਿਈ ਮੁੰਡੇ ਲੱਗੇ ਹੋਏ ਹਾਂਜੀ ਉੱਥੇ ਨਸ਼ਾ ਬਹੁਤ ਵਿਕਦਾ ਕੈਮਾਲਾ 'ਚ ਬਹੁਤ ਵਿਕਦਾ ਜੋ ਵੇਚਦੇ ਉਹਨਾਂ ਨੂੰ ਕੋਈ ਫੜਦਾ ਨਹੀਂ ਕਈ ਹਾਂਜੀ ਉਧਰ ਨਾ ਇੰਨਾ ਫਿਕਰਦੇ ਫੜਦੇ ਨਹੀਂਗੇ ਹਰਦੇ ਨੇਗੇ ਹਾਂਜੀ ਕਿ ਮੈਂ ਵੀ ਮੇਰੇ ਤੋਂ ਜਾਣਕਾਰੀ ਚ ਆਇਆ ਸੀ ਕਹਿੰਦੀ ਉੱਥੇ ਮੁੰਡੇ ਬੜੇ ਮਰਿਆ ਹਾਂਜੀ ਬਹੁਤ ਮਰਦੇ ਆ ਪਿੰਡ ਵਿੱਚੋਂ ਮਤਲਬ ਜੇਕਰ ਆ ਪੈਵਰ ਚ ਲਾਈਏ ਕਿੰਨੇ ਕੁ ਮਾਮਾ ਦੇ ਪੁੱਤ ਦੂਰ ਹੋ ਗਏ ਹਾਂਜੀ ਟਾਲ ਜਾਨੀ ਛੰਨਾ ਬੋਟੇ ਵਾਲੀਆਂ ਛੰਨਾ ਤੇ ਇਧਰ ਪੋੜਿਆ ਪੈ ਜਾਂਦਾ ਵੀ ਲੱਭ ਕੇ ਲਾ ਕਹਿਮ ਵਾਲਾ ਉਮਰੇ ਆਲਦੇ ਬਹੁਤ ਨੁਕਸਾਨ ਨੇ ਮਾਮਾ ਦੇ ਪੁੱਤ ਇਹ ਸਿਰ ਪੇੜ ਚੜ ਜਾਂਦੀ ਦੁੱਖ ਹੁੰਦਾ ਤੁਸੀਂ ਵੀ ਮਾਂ ਹੋਗੇ ਦੁੱਖ ਹੁੰਦਾ ਦਿਲਾਂਦਰੋਂ ਰੋਂਦਾ ਜੀ ਉਦੋਂ ਹਾਂਜੀ ਬਹੁਤ ਦੁੱਖ ਹੁੰਦਾ ਬੜੇ ਇੱਕਦਮ ਹੀ ਦੁੱਖ ਹੁੰਦਾ ਕਿ ਦੇਖੋ ਜੰਨਰ ਨੂੰ ਅਸੀਂ ਵੋਟਾਂ ਪਾਉਂਦੇ ਆ ਸਰਕਾਰ ਚ ਕੋਈ ਉਹ ਵੀ ਸੁਣਦਾ ਹੀ ਕੋਈ ਨਹੀਂ ਕੋਈ ਨਹੀਂ ਬੰਦ ਨਹੀਂ ਹੋ ਰਿਹਾ ਚਿੱਟਾ ਨਸ਼ਾ ਕਿੱਟਾ ਬੰਦ ਨਹੀਂ ਹੋ ਰਿਹਾ ਹਾਂ ਨਹੀਂ ਜੀ ਹੋਰ ਕੋਈ ਨਸ਼ਾ ਬੰਦ ਹੀ ਨਹੀਂ ਹੋ ਰਿਹਾ ਤਾਂ ਇਹ ਮੈਂ ਤਾਂ ਇਹ ਇੱਕ ਮੰਡ ਬਿਲਟ ਪੈ ਜਾਂਦੀ ਹੈ ਨਾ ਉਧਰਲੀ ਸਾਈਡ ਹਾਂਜੀ ਹਾਂਜੀ ਮੰਡ ਵਿੱਚ ਬਹੁਤ ਵਿਖਦਾ ਉੱਥੇ ਤਾਂ ਐ ਕਿ ਦੁਨੀਆ ਇੰਨੀ ਜਾਂਦੀ ਕਿ ਕਹਿ ਸਕਦੇ ਆ ਕਿ ਲੈਣਾ ਲੱਗਦੀ ਆ ਹਾਂਜੀ ਅਪਰੋਚ ਪਰ ਬੱਸ ਆ ਗਈ ਤੇ ਹਾਂ ਚਲੋ ਜੀ ਦੇਖੋ ਜੀ ਅਸੀਂ ਪਰੋਹੀਪੁਰ ਜਾ ਰਹੇ ਸੀ ਇੱਧਰ ਹੋਰ ਆ ਨਹੀਂ ਤੁਸੀਂ ਸਾਡੀ ਮਾਂ ਮੋ ਦੇਖੋ ਮਾਂ ਸੇ ਕੋਈ ਗਲਤ ਕੰਮ ਨਹੀਂ ਕਰਨੇ ਜਦੋਂ ਮਾਵਾਂ ਰੋਂਦੀਆਂ ਉਦੋਂ ਜਰੀਆਂ ਨਹੀਂ ਜਾਂਦੀਆਂ ਹਨ ਸਾਡੇ ਤੋਂ ਕੈਮ ਵਾਲੇ ਤਾਂ ਤੁਸੀਂ ਸਾਨੂੰ ਇਹਨੇ ਦੱਸ ਦੋ ਫਰਕ ਪਿਆ ਕੋਈ ਕੁਛ ਨਹੀਂ ਕਹਿ ਸਕਦੇ ਕੁਛ ਨਹੀਂ ਪਿਆ ਉਹ ਉਹਨਾਂ ਵਾਲੀ ਸੀ ਜੋ ਉਹਨਾਂ ਨੇ ਕਿਹਾ ਸੀ ਉੱਥੋਂ ਦਈਆਂ ਇੱਕੇ ਪਿੰਡ ਦੇ ਇੱਕੋ ਨੇ ਫਿਰ ਤੇ ਇੱਕੋ ਫਰੇਮ ਸੇਮ ਪ੍ਰੋਬਲਮ ਹੀ ਹੈ ਤਾਂ ਇਹ ਹਾਲਾਤ ਨੇ ਅੱਜ ਕੱਲ ਹੁਣ ਤਾਂ ਉਹ ਮਾਵਾ ਜੋ ਕਦੇ ਰੋਂਦਿਆਂ ਸੀ ਹੁਣ ਕੈਮਰੇ ਅੱਗੇ ਬੋਲਣ ਨੂੰ ਵੀ ਹਟ ਗਈਆਂ ਕਿਉਂਕਿ ਹਾਲਾਤ ਇੰਨੇ ਮਾੜੇ ਹੋ ਚੁੱਕੇ ਆ ਮਾਨਕ ਕਾਇਮੋ ਵਾਲਾ ਪਿੰਡ ਕਹਿੰਦੇ ਮੰਡ ਰੀ ਦੀ ਬਿਲਟ ਦੇ ਵਿੱਚ ਉਹਨਾਂ ਨੇ ਗਣਤਾ ਤਾਂ ਬੱਸ ਸਟੈਂਡ ਦੇ ਵਿੱਚ ਮੌਜੂਦ ਆ ਵੱਖ-ਵੱਖ ਤਸਵੀਰਾਂ ਨੇ ਤਾਂ ਐਸਪਾਈ ਜ ਆ ਪੈਸਾ ਤੇ ਫਿਰ ਪਛਲੇ ਪਛਲੇ ਨੇ ਆਪਾਂ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹੋਰ ਸੁਣਾਓ ਜੀ ਠੀਕ ਠਾਕ ਹੋ ਜੀ ਹਾਂ ਜੀ ਬੜਾ ਠੀਕ ਹੈ ਕਿਹੜਾ ਏਰੀਆ ਆਪਣਾ ਆਪਣਾ ਏਰੀਆ ਗਰਾਹ ਬਰਾਜ ਜੀ ਇਹ ਪੰਜਾਬ ਸਰਕਾਰ ਨੇ ਇੱਕ ਵੱਡੀ ਮਹਮ ਚ ਲਾਈ ਏ ਕਹਿੰਦੇ ਯੋਧ ਨਸ਼ਿਆਂ ਵਿਰੁੱਧ ਪਰ ਨਸ਼ਾ ਉੱਪੀ ਲੱਗਦਾ ਕੋ ਥਲ ਪਈ ਹੈ ਜੀ ਕੁਝ ਫਰਕ ਆਇਆ ਅੱਗੇ ਨਾਲ ਅੱਗੇ ਨੂੰ ਕੁਝ ਫਰਕ ਪਿਆ ਵਾ ਪਹਿਲਾਂ ਤੋਂ ਡੇਰੀ ਚ ਕਿੰਨਾ ਫਰਕ ਪਿਆ ਕੀ ਕਹਿ ਸਕਦੇ ਆਪਾਂ ਜੀ ਉਹ ਪੱਕਾ ਤਾਂ ਨਹੀਂ ਕਿਹਾ ਤਾਂ ਲੇਕਿਨ ਕਾਫੀ ਫਰਕ ਪੈ ਗਿਆ ਨਸ਼ਾ ਪੈ ਗਿਆ ਜੀ ਇੱਕ ਮਾਨ ਸਰਕਾਰ ਦੀ ਰੈਲੀ ਹੋਈ ਸੀਗੀ ਜਲੰਧਰ ਦੇ ਵਿੱਚ ਉੱਥੇ ਬਹੁਤ ਸਾਰੇ ਮੁੰਡੇ ਮਾਪੇ ਗਏ ਤੇ ਮੁੰਡੇ ਵੀ ਕਈ ਗਏ ਕਹਿੰਦੇ ਨਹੀਂ ਕੋਈ ਫਰਕ ਨਹੀਂ ਪਿਆ ਦੂਜੇ ਪਾਸੇ ਇੱਕ ਵੱਡੇ ਵੱਡੇ ਮਾਨ ਸਰਕਾਰ ਨੇ ਬੋਰਡ ਲਗਾਤੀ ਹੈ ਜੇ ਜਿਹੜੀ ਸਰਕਾਰ ਕਦੇ ਕਹਿੰਦੀ ਸੀਗੀ ਨਹੀਂ ਕੀ ਵੀ ਸਾਨੂੰ ਤਾਂ ਬੋਰਡ ਲਗਾ ਕੇ ਮਸ਼ਹੂਰੀ ਨਹੀਂ ਕਰਦੇ ਅੱਜ ਹੋਈ ਸਰਕਾਰ ਬੋਰਡ ਲਗਾਈ ਜਾਂਦੀ ਹੈ ਜੀ ਕੀ ਸਾਡੇ ਕੀ ਸਮਝਦੇ ਹੋ ਕਿ ਆ ਜੀ ਸਾਡੇ ਏਰੀਆ ਤੇ ਫਰਕ ਕਾਫੀ ਪੈ ਗਿਆ ਨਸ਼ਾ ਤੇ ਫਰਕ ਪਿਆ ਹਾਂਜੀ ਠੀਕ ਆ ਜੀ ਤਾਂ ਇੱਧਰ ਹੋਰ ਆਪਣਾ ਜੀ ਭਾਣੇ ਬੀਬੀ ਕੜਾ ਕਿੱਥੇ ਹੋ ਜੀ ਜੀ ਸਾਰੇ ਕਿਰਾਏ ਤੋਂ ਯਾਨੀ ਕੋਦਰ ਕੋਈ ਲੱਗਦਾ ਤੁਹਾਡਾ 10000 ਰੁਪਏ ਆ ਗਿਆ ਜੀ ਨਹੀਂ ਤੁਹਾਡਾ ਜੀ ਨਹੀਂ ਜੀ ਤੁਸੀਂ ਮਤਲਬ ਕਿਹੜਾ ਰੇਜ ਆਪਣਾ ਅੱਛਾ ਨਹੀਂ ਜੀ ਕੋਈ ਨਹੀਂ ਤੁਸੀਂ ਵੀ ਕਿਰਾਇਆ ਤੋਂ ਹੋ ਜੀ ਨਹੀਂ ਅਸੀਂ ਇਥੋਂ ਮੈਧਪੁਰ ਮੈਧਪੁਰ ਚ ਤਾਂ ਜੀ ਕਹਿੰਦੇ ਚੱਟੇ ਦਾ ਗੜ ਮੰਨਣਾ ਜਿਹਨਾਂ ਚੱਟਾ ਹੀ ਬੜਾ ਵਿਕਦਾ ਜੀ ਕਿ ਮੈਂ ਕਈ ਵਾਰ ਸੁਣਿਆ ਵੇਖਦਾ ਹੋਊਗਾ ਕੀ ਪਤਾ ਤੁਹਾਡੇ ਮੈਧਪੁਰ ਚ ਬੜੇ ਮਹੱਲੇ ਆ ਉਹ ਹੁਣ ਮੈਂ ਨਾਂ ਨਹੀਂ ਲੈਣਾ ਚਾਹੁੰਦਾ ਇੱਕ ਬੜਾ ਮਸ਼ਹੂਰ ਮੱਲਾ ਕਹਿੰਦੇ ਉੱਥੇ ਜਿਹੜੀ ਹੀਲੀ ਸ਼ਰਾਬ ਵੇਕਦੀ ਆ ਤੇ ਕਈ ਥਾਂ ਤੇ ਕਹਿੰਦੇ ਚਿੱਟਾ ਵੀ ਵਿਕਦਾ ਤੁਹਾਨੂੰ ਕੀ ਲੱਗਦਾ ਕਿ ਫਰਕ ਪਿਆ ਮੈਂ ਪਤਾ ਨਹੀਂ ਜੀ ਕਿਤਾ ਹੋ ਅਸੀਂ ਕਦੀ ਇਹੋ ਜਿਹਾ ਗੌਰ ਨਹੀਂ ਕੀਤਾ ਤੁਸੀਂ ਕਦੀ ਨਾ ਗੌਰ ਕੀਤੀ ਮਮ ਬੜੀ ਦੇਖੋ ਠੀਕ ਹੈ ਚਲੋ ਹਾਂ ਵਰਤਤਾਰੀ ਆ ਉਹਦਾ ਖਬਰਾਂ ਤਾਂ ਸੁਣਦੇ ਹੋਗੇ ਨਾ ਕਈ ਵਾਰ ਕੋਈ ਜਾਂਦਾ ਵਾ ਖਬਰਾਂ ਅਸੀਂ ਨਹੀਂ ਸੁਣੀ ਕਦੀ ਵੀ ਕਿੱਥੇ ਵੇਕਦਾ ਹੋਊਗਾ ਚਲੋ ਸੰਨ ਆਪਣੇ ਪੰਜ ਕਿਹੜਾ ਏਰੀਆ ਜੀ ਆਪਣਾ ਤੇ ਕਿਹੜਾ ਏਰੀਆ ਜ ਆਪਣਾ ਕੜਾ ਨਾਨਕ ਸਰ ਜਗਰਾਉਂ ਜਗਰਾਉਂ ਤੋਂ ਲੱਗ ਗਿਆ ਨਹੀਂ ਠੀਕ ਹੈ ਜੀ ਤੁਹਾਡੇ ਏਰੀਆ 'ਚ ਕੋਈ ਫਰਕ ਪਿਆ ਲੱਗਦਾ ਕੱਲ ਵੀ ਬਸੇ ਖਬਰ ਵੱਡੀ ਕਰਕੇ ਲੱਗੇ ਹੋਈ ਸੀ ਕਿ ਇੰਨਾ ਚਿੰਤਾ ਫੜਿਆ ਗਿਆ ਹਾਲਾਤ ਬੜੇ ਪਾਵਾ ਨਹੀਂ ਵੀ ਆਪਾਂ ਨੂੰ ਤਾਂ ਐਵੇਂ ਗਈ ਤੁਹਾਡੇ ਸਹੀ ਹੈ ਜੀ ਤੁਹਾਡੇ ਏਰੀਆ ਸਹੀ ਹੈ ਅਸੀਂ ਨਾਨਕਸਰ 'ਚ ਰਹਿੰਦੇ ਸਾਡਾ ਤਾਂ ਸਹੀ ਆ 1000 ਰੁਪਏ ਦਾ ਕੋਈ ਅਸਰ ਪਿਆ ਆਇਆ ਹੀ ਨਹੀਂ ਸਾਨੂੰ ਤਾਂ ਪੈਲਸਣ ਨਹੀਂ ਆਈਆਂ 1000 ਰੁਪਏ ਤੇ ਬਣੇ ਬੜੇ ਛੇਤੀ ਬੋਲੇ ਨਹੀਂ ਨਹੀਂ ਨਾ ਪੈਲਸਣ ਆਈ ਨਾ 1000 ਰੁਪਏ ਆਏ ਪੈਲਸਣ ਵੀ ਨਹੀਂ ਆਈ ਪੈਲਸਣ ਕਿਉਂ ਨਹੀਂ ਆਈ ਜੀ ਆਈ ਨਹੀਂ ਅਜੇ ਕਿੰਨਾ ਟਾਈਮ ਹੋ ਗਿਆ ਜੀ ਹਾਂ ਦੇ ਲੱਕ ਕਿੰਨਾ ਮਹੀਨ ਜ 16 17 ਚਲੇ ਗਏ ਤੇ ਅਗੇ 12 ਨੂੰ 11 ਨੂੰ ਆ ਜਾਂਦੀ ਸੀ ਅਜੇ ਤੱਕ ਨਹੀਂ ਆਈ ਅਜੇ 1000 ਰੁਪਏ ਤਾਂ ਸੁਣਿਆ ਵੀ ਨਹੀਂ ਅਸੀਂ 1000 ਰੁਪਏ ਆਪਣੇ ਕਿਸੇ ਦਾ ਆਇਆ 1000 1000 ਰੁਪਏ ਜੀ ਕਿਸੇ ਦਾ ਵੀ ਨਹੀਂ ਆਇਆ ਕਿਸੇ ਦਾ ਹੀ ਨਹੀਂ ਆਇਆ ਤੁਹਾਡਾ ਕੀ ਹੋਣਾ ਜੀ ਕਿਸੇ ਦਾ ਵੀ ਨਹੀਂ ਆਇਆ ਉਦਾਂ ਪੂਰੇ ਪੰਜਾਬ 'ਚ 1000 1000 ਰੁਪਏ ਨਹੀਂ ਆਇਆਗਾ